ਜਨਤਾ ਪਾਰਟੀ ਜਿੰਦਾਬਾਦ,
ਜਿੰਦਾਬਾਦ। भारत माता की जय। भारत माता की जय। नरेंद्र भाई मोदी जिंदाबाद। नरेंद्र भाई मोदी जिंदाबाद।
ਅੱਜ Bhartiya Janata Party ਦੀ ਆਮ ਆਦਮੀ ਸਰਕਾਰ ਨੂੰ ਦਿੱਲੀ ਦੇ ਵਿੱਚ ਐਡਾ ਜ਼ਬਰਦਸਤ ਪਲਟਾ ਮਾਰਿਆ ਹੈ ਕਿ Bhartiya Janata Party ਦੀਆਂ 47 48 ਸੀਟਾਂ ਜਿਹੜੀਆਂ ਆਈਆਂ ਨੇ, ਸਾਰੇ ਹਿੰਦੁਸਤਾਨ 'ਚ, ਸਾਰੇ ਪੰਜਾਬ 'ਚ dasuya ਨਿਵਾਸੀਆਂ ਨੂੰ ਇੰਨੀ ਖੁਸ਼ੀ ਹੋਈ ਏ, ਮੈਂ ਤੁਹਾਨੂੰ ਬਿਆਨ ਨਹੀਂ ਕਰ ਸਕਦਾ। ਅੱਜ ਗਲੀ ਗਲੀ ਪਟਾਕੇ ਛੱਡੇ ਜਾ ਰਹੇ ਨੇ। Bhartiya Janata Party ਜਿੱਤ ਨੂੰ ਮੁੱਖ ਰੱਖਦੇ ਹੋਏ ਅੱਜ ਅਸੀਂ ਸਾਰੇ ਹੀ ਛੋਟੇ ਜਿਹੇ ਸੱਦੇ ਤੇ ਆਪਣੇ ਸਾਰੇ ਵਰਕਰਾਂ ਨੂੰ ਬੁਲਾਵਾ ਦਿੱਤਾ ਸੀ। ਉਹ ਸਾਰਿਆਂ ਨੇ ਐਡਾ ਵੱਡਾ ਉਤਸ਼ਾਹ ਜਤਾਇਆ, ਮੈਂ ਇਹਦੇ ਬਾਰੇ ਦੱਸ ਨਹੀਂ ਸਕਦਾ, ਕਿਉਂਕਿ ਇੰਨਾ ਉਤਸ਼ਾਹ, ਜਿਹੜਾ ਕੇਜਰੀਵਾਲ ਸੀ ਉਹਦੇ ਦਿਮਾਗ ਦੇ ਵਿੱਚ ਇੱਕ ਨੁਕਸ ਸੀ ਕਿ ਮੈਂ ਮੋਦੀ ਨੂੰ ਕਦੀ ਜ਼ਿੰਦਗੀ ਦੇ ਵਿੱਚ ਜਿੱਤਣ ਨਹੀਂ ਦੇਣਾ। ਅੱਜ ਉਹ ਸੁਪਨਾ ਉਹਦਾ ਟੁੱਟ ਗਿਆ ਤੇ ਅੱਜ ਉਹਦੀ ਹਾਰ ਹੋਈ ਏ। ਮੈਂ ਸਾਰਾ dasuya ਨਿਵਾਸੀਆਂ ਦਾ, ਸਾਰੇ ਪੰਜਾਬ ਨਿਵਾਸੀਆਂ ਦਾ, ਸਾਰੇ ਹਿੰਦੁਸਤਾਨ ਨਿਵਾਸੀਆਂ ਦਾ Bhartiya Janata Party ਜਿੱਤ ਤੇ ਸਾਰਿਆਂ ਦਾ ਧੰਨਵਾਦ ਕਰਦਾ। ਜੈ ਹਿੰਦ, ਜੈ ਭਾਰਤ।
ਅੱਜ Bhartiya Janata Party ਦਿੱਲੀ ਦੇ ਵਿੱਚ 48 ਸੀਟਾਂ ਲੈ ਕੇ ਜਿੱਤੀ ਹੈ। ਇਸ ਦਾ ਜਿਹੜਾ ਸ਼੍ਰੇਅ ਹੈ ਉਹ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਜਾਂਦਾ ਹੈ। ਔਰ ਅੱਜ ਜਿੱਦਾਂ ਮਹਾਭਾਰਤ ਦੇ ਵਿੱਚ ਦੁਰਯੋਧਨ ਦਾ ਅੰਤ ਹੋਇਆ ਸੀ, ਉਦਾਂ ਅੱਜ ਕੇਜਰੀਵਾਲ ਦਾ ਜਿਹੜਾ ਅੰਤ ਹੋ ਗਿਆ ਦਿੱਲੀ ਦੇ ਵਿੱਚ। ਔਰ ਇਹ ਕਹਿੰਦਾ ਸੀ ਕਿ ਮੋਦੀ ਜੀ, ਮੈਂ ਇਸ ਜਨਮ 'ਚ ਨਹੀਂ ਹਾਰ ਸਕਦਾ, ਤੁਹਾਨੂੰ ਮੈਨੂੰ ਹਰਾਉਣ ਵਾਸਤੇ ਦੂਸਰਾ ਜਨਮ ਲੈਣਾ ਪੈਣਾ। ਪਰ ਮੋਦੀ ਜੀ ਨੇ ਇਸੇ ਜਨਮ ਦੇ ਵਿੱਚ ਇਹਨੂੰ ਹਰਾ ਕੇ ਸਾਬਤ ਕਰ ਦਿੱਤਾ। ਉਸ ਦੇ ਨਾਲ ਨਾਲ ਪੰਜਾਬ ਦੇ ਵਿੱਚ ਅੱਜ ਬੜੀਆਂ ਖੁਸ਼ੀਆਂ ਮਨਾਈਆਂ ਜਾ ਰਹੀਆਂ, ਕਿਉਂਕਿ ਪੰਜਾਬ ਦੇ ਵਿੱਚ ਜਿਹੜੀ 3 ਸਾਲਾਂ ਤੋਂ ਇਹ ਝੂਠ ਦੀ ਸਰਕਾਰ ਸੀ, ਇਹਦਾ ਅੱਜ ਪਰਦਾ ਫਰਾਸ਼ ਹੋ ਗਿਆ। ਪੰਜਾਬ ਦੇ ਵਿੱਚ ਅੱਜ ਗੈਂਗਸਟਰ ਗਲੀਆਂ ਗਲੀਆਂ ਦੇ ਵਿੱਚ ਘੁੰਮ ਰਹੇ ਨੇ, ਫਿਰੌਤੀਆਂ ਮੰਗ ਰਹੇ ਨੇ ਔਰ ਇਹ ਸਰਕਾਰ ਇਦਾਂ ਦੀ ਨਿਕੰਮੀ ਸਰਕਾਰ ਹੈ, ਇੱਕ ਪੈਸੇ ਦੀ ਇਹ ਡਿਵੈਲਪਮੈਂਟ ਨਹੀਂ ਕਰ ਸਕੀ। ਹਰ ਵਾਰੀ ਜਿੱਦਾਂ ਦਿੱਲੀ ਦੇ ਵਿੱਚ ਇਹ ਹਰ ਮਹੀਨੇ ਨਿਆ ਇੱਕ ਨਾਰਾ ਲਾਉਂਦੇ ਸੀ ਝੂਠ ਦਾ, ਉਹੀ ਪੈਟਰਨ ਦੇ ਉੱਪਰ ਪੰਜਾਬ ਦੇ ਕੰਮ ਕਰ ਰਹੇ ਸੀ। ਅੱਜ ਪੰਜਾਬ ਦੀ ਜਨਤਾ ਇਹਨਾਂ ਤੋਂ ਉੱਬ ਚੁੱਕੀ ਹੈ ਔਰ ਅੱਜ ਤੋਂ ਹੀ ਇਹ ਸਮਝ ਲਓ ਇਹਨਾਂ ਦਾ ਜਿਹੜਾ ਜਾਣਾ ਉਹ ਤੈਅ ਹੋ ਗਿਆ। ਔਰ 2 2027 ਦੇ ਵਿੱਚ Bhartiya Janata Party ਦੀ ਸਰਕਾਰ ਬਣੇਗੀ। ਮੈਂ ਅੱਜ ਇਸ ਮੌਕੇ ਤੇ ਪੂਰੇ ਪੰਜਾਬ ਦੇ ਵਾਸੀਆਂ ਨੂੰ ਜਿੱਥੇ ਮੁਬਾਰਕਬਾਦ ਦਿੰਦਾ, ਦੇਸ਼ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ, ਉੱਥੇ dasuya ਦੀ ਜਨਤਾ ਦੇ ਅਸੀਂ ਬੜੇ ਧੰਨਵਾਦੀ ਹਾਂ ਕਿ ਸਾਰਿਆਂ ਨੇ ਅੱਜ ਤਲਵਾੜਾ ਔਰ ਵਿਸ਼ੇਸ਼ ਕਰ dasuya ਦੇ ਵਿੱਚ ਬਹੁਤ ਉਤਸ਼ਾਹ ਦੇ ਨਾਲ ਇਹ ਅੱਜ ਜਿਹੜਾ ਇਹ ਪਰਬ ਮਨਾਇਆ। ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ।
ਮੈਂ ਅੱਜ Bhartiya Janata Party ਦੀ ਜਿਹੜੀ ਦਿੱਲੀ ਜਿੱਤ ਹੋਈ ਹੈ, ਉਹਦੇ ਆਪਣੇ ਸਭ ਵਰਕਰਾਂ ਨੂੰ ਵਧਾਈ ਦਿੰਦਾ ਔਰ ਖਾਸ ਕਰ ਦਿੱਲੀ ਨਿਵਾਸੀਆਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਕੇਜਰੀਵਾਲ ਵਰਗੇ ਬੇਈਮਾਨ ਅਤੇ ਝੂਠੇ ਸੀਐਮ ਅਤੇ aam aadmi Party ਦੇ ਸੁਪਰੀਮੋ ਦਾ ਅੱਜ ਅੰਤ ਕੀਤਾ। ਆਉਣ ਵਾਲੇ ਸਮੇਂ 'ਚ ਹੁਣ ਪੰਜਾਬ ਦੇ ਲੋਕ ਵੀ ਇਹ ਗੱਲ ਕਰਨ ਲੱਗ ਪਏ ਨੇ ਕਿ ਜੇਕਰ ਪੰਜਾਬ ਦਾ ਵਿਕਾਸ ਕਰਨਾ ਹੈ ਤੇ Bhartiya Janata Party ਦੀ ਸਰਕਾਰ ਪੰਜਾਬ 'ਚ ਡਬਲ ਇੰਜਨ ਦੀ ਸਰਕਾਰ ਬਣੇਗੀ ਤੇ ਜਿਸ ਨਾਲ ਪੰਜਾਬ ਦਾ ਵਿਕਾਸ ਹੋਊਗਾ ਤੇ ਪੰਜਾਬ ਮੁੜ ਤਰੱਕੀ ਦੀਆਂ ਲੀਹਾਂ ਤੇ ਚੱਲ ਪਾਏਗਾ। ਧੰਨਵਾਦ। ਜੈ ਹਿੰਦ, ਜੈ ਭਾਰਤ, ਪੰਜਾਬੀ ਜਿੰਦਾਬਾਦ।